ਢਾਣੀ ਬਚਨ ਸਿੰਘ ਤੋਂ 13 ਕਿਲੋ 400 ਗ੍ਰਾਮ ਅਫੀਮ ਦੇ ਪੌਦਿਆਂ ਸਮੇਤ ਗ੍ਰਿਫਤਾਰ ਕੀਤੇ ਗਏ ਸ਼ਖਸ ਨੂੰ ਪੁਲਿਸ ਨੇ ਕੀਤਾ ਮਾਣਯੋਗ ਅਦਾਲਤ ਵਿੱਚ ਪੇਸ਼। ਜਾਣਕਾਰੀ ਮੁਤਾਬਕ ਅੱਜ ਦਿਨ ਮੰਗਲਵਾਰ ਸ਼ਾਮ 5 ਵਜੇ ਦੇ ਕਰੀਬ ਜਲਾਲਾਬਾਦ ਦੇ ਥਾਣਾ ਸਦਰ ਵਿਖੇ DSP sub division Jalalabad AR Sharma ਦੇ ਵੱਲੋਂ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੱਤੀ ਗਈ ਹੈ ਕਿ ਬੀਤੇ ਕੱਲ ਢਾਣੀ ਬਚਨ ਸਿੰਘ ਤੋਂ BSF ਅਤੇ ਪੰਜਾਬ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਗਸ਼ਤ ਦੇ ਦੌਰਾਨ ਇੱਕ ਸ਼ਖਸ ਨੂੰ ਖੇਤ ਦੇ ਵਿੱਚ ਬੀਜੇ ਹੋਏ ਅਫੀਮ ਦੇ ਬੂਟਿਆਂ ਸਮੇਤ ਕਾਬੂ ਕੀਤਾ ਗਿਆ ਸੀ, ਜਿਸ ਦਾ ਵਜ਼ਨ 13 ਕਿਲੋ 400 ਗ੍ਰਾਮ ਸੀ। ਹੁਣ ਇਸ ਮਾਮਲੇ ਦੇ ਵਿੱਚ ਉਕਤ ਸ਼ਖਸ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਹੈ ਕਿ ਪੁੱਛਗਿੱਛ ਦੌਰਾਨ ਪਤਾ ਲੱਗਿਆ ਹੈ ਕਿ ਆਰੋਪੀ ਰਾਜਸਥਾਨ ਗਿਆ ਸੀ ਅਤੇ ਉੱਥੋਂ ਅਫੀਮ ਦੀ ਖੇਤੀ ਦੀ ਜਾਣਕਾਰੀ ਲੈ ਕੇ ਆਇਆ ਸੀ ਅਤੇ ਵਾਪਸ ਆਉਣ ਦੇ ਇਸ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਅਫੀਮ ਦੀ ਖੇਤੀ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਉਹ ਜਨਾਬ, ਇਹ ਮੈਂ ਕਤਕਾ ਸੱਟੀ ਹੈ, ਪਤਾ ਨਹੀਂ ਅਫੀਮ ਵਿੱਚ ਹੋਣੀ ਹੈ ਕਿ ਨਹੀਂ ਹੋਣੀ। ਆਈ ਸਮਝ? ਤੇ ਮੈਂ ਤਾਂ ਆਦੇ ਦੁੱਖ ਵਾਸਤੇ ਬੀਜਾ ਸੀ, ਬਿਮਾਰੀ ਵਾਸਤੇ ਹੀ। ਮੈਂ ਤੇ ਕੋਈ ਮੁੱਲ ਦਾ ਨਹੀਂ ਖਾਦਾ ਜਾਂਦਾ।
ਹਾਂ, ਪਹਿਲਾਂ ਵੀ ਕਦੇ ਬੀਜਿਆ ਸੀ?
ਨਾ ਨਾ ਜੀ, ਨਾ।
ਅੱਛਾ, ਪਹਿਲੀ ਵਾਰੀ?
ਹਾਂਜੀ, ਹਾਂਜੀ, ਹਾਂਜੀ।
ਕੀ ਕਹਿੰਦੇ ਹੋ ਹੁਣ ਫਿਰ, ਪਛਤਾਵਾ ਹੋ ਰਿਹਾ ਵੀ ਗਲਤ ਕੰਮ ਹੋ ਗਿਆ?
ਬੜਾ ਬੜਾ ਪਛਤਾਵਾ ਹੋ ਰਿਹਾ।
ਹਾਂ, ਗਲਤ ਕੰਮ ਹੋ ਗਿਆ।
ਪਰ ਮਨ ਦੇ ਵਿੱਚ ਮੈਂ ਰੁੰਨਿਆ ਜਾਂਦਾ ਕਿ ਮੈਂ ਵੈਲ ਨਾ ਲਾਉਂਦਾ ਤੇ ਮੈਂ ਨਾ ਬੀਜਦਾ। ਅੱਜ ਮੈਨੂੰ ਵੈਲ 20 ਸਾਲ ਹੋ ਗਏ ਲੱਗੇ ਨੂੰ, ਹੁਣ ਮੇਰਾ ਕਿਹੜਾ ਪੂਰ ਕਰੇਗਾ?
ਨਹੀਂ, ਇਹ ਤੁਸੀਂ ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਬੀਜ ਦੀ ਇਹ ਤੇ ਉੱਗ ਜਾਏਗੀ? ਕਿਤੇ ਵੇਖੀ ਸੀ ਪਹਿਲਾਂ ਖੇਤੀ?
ਨਹੀਂ, ਉਹ ਮੈਂ ਨਾ ਗਿਆ ਰਿਹਾ ਸੀ ਆਪਣੇ ਕੋਟੇ।
ਰਾਜਸਥਾਨ?
ਦਿਹਾੜੀਆਂ ਤੇ।
ਰਾਜਸਥਾਨ?
ਹਾਂ।
ਅੱਛਾ।
ਉੱਥੇ ਇਵੇਂ ਜੇ ਬੀਜ ਸੱਟਾ ਨੇ ਤੇ ਉਹ ਉੱਗਰ ਪਿਆ ਤੇ ਉਹ ਮੈਂ ਵੀ ਜਿਹੜਾ ਖੁੱਲੀ ਜਾਂਦਾ ਤੇ ਮੈਂ ਵੀ ਸੱਟਿਆ ਆ।
ਅੱਛਾ, ਉੱਥੋਂ ਲੈ ਕੇ ਆਏ ਸੀ?
ਹਾਂ।
ਅੱਛਾ।
ਤੇ ਉਹ ਪੁੱਛਿਆ ਮੈਂ ਕੀ ਇਹ ਕੀ ਹੈ? ਕਿ ਇਹ ਨਾ, ਇਹ ਪਹਿਲਾਂ ਫੁੱਲ ਲੱਗਣ ਤੇ ਫਿਰ ਇਹਨੂੰ ਡੋਡਾ ਲੱਗਦਾ ਹੈ। ਮੈਂ ਉਹਨਾਂ ਕੋਲ ਲਈ ਜਾ ਜਿਹੜਾ ਤੇ ਸੱਟ ਦੇ ਤੂੰ ਵੀ।
ਅੱਛਾ।
ਉਹ ਮੈਂ ਵੀ ਜੇ ਜਿਹੜਾ ਕੋ ਸੱਟਿਆ ਹੀ ਤੇ ਉੱਗ ਪਿਆ। ਹੋਰ ਇਹਦਾ ਮੈਨੂੰ ਕੋਈ ਨਹੀਂ ਪਤਾ ਪਹਿਲਾਂ ਕਿਵੇਂ ਹੁੰਦਾ ਈ, ਕਿਵੇਂ ਨਹੀਂ ਹੁੰਦਾ।
ਅੱਛਾ।
ਆਈ ਸਮਝ?
ਇੱਥੇ ਕੋਟਾ ਦਿਹਾੜੀ ਕਰਨ ਗਏ ਸੀਗੇ?
ਉਹ ਤੇ ਆ ਜਾਵੀਦਾ ਦਿਹਾੜੀਆਂ।
ਅੱਛਾ, ਉੱਥੋਂ ਤੁਹਾਨੂੰ ਬੀਜ ਮਿਲਿਆ, ਤੁਸੀਂ ਲੈ ਆਏ?
ਹਾਂ।
ਅੱਛਾ।
ਉਹ ਖਾਵੀਦਾ ਜਵਾਇਆ ਤੇ ਕੋਈ ਲੈ ਵੀ ਆਵੀਦਾ ਆ ਖਾਵਣ ਤਾਈਂ।
ਹਾਂ, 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 ਹਾਂ।
ਹਾਂ।
ਅੱਛਾ, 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 ਚਲੋ ਠੀਕ ਹੈ।
ਹੋਰ ਵੀ?
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਤੁਹਾਡੇ ਤੇ?
ਨਾ ਜੀ।
ਅੱਛਾ, ਠੀਕ, ਠੀਕ। ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ ਬੀਤੇ ਦਿਨੀ ਪੁਲਿਸ ਦੇ ਵੱਲੋਂ BSF ਦੇ ਨਾਲ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਵਰਿੰਦਰ ਸਿੰਘ ਜੀ ਬਰਾੜ, ਪੀਪੀਐਸ ਫਾਜ਼ਿਲਕਾ, ਉਹਨਾਂ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਅੱਜ ਸਾਡੇ ਚੌਂਕੀ ਇੰਚਾਰਜ ਘੁਬਾਇਆ, ਥਾਣਾ ਸਦਰ ਦੀ ਚੌਂਕੀ ਪੈਂਦੀ ਹੈ, ਉਹਨਾਂ ਨੇ BSF ਦੇ ਨਾਲ ਬਾਰਡਰ ਦੇ ਉੱਤੇ ਸਰਚ ਅਭਿਆਨ ਛੇੜਿਆ ਹੋਇਆ ਸੀ ਤੇ ਸਰਚ ਦੇ ਦੌਰਾਨ ਇਹ ਇੱਕ ਖੇਤ ਵਿੱਚੋਂ ਲੰਘੇ ਤਾਂ ਉੱਥੇ ਜਿਹੜੇ ਪੋਪੀ ਹਸਕ ਹੈ, ਪੋਪੀ ਚੂਰਾ ਪੋਸਤ ਬਣਦਾ ਜੀ ਤੋਂ, ਉਹਦੀ ਖੇਤੀ ਕੀਤੀ ਹੋਈ ਸੀ। ਉੱਥੇ ਡੋਡੇ ਲੱਗੇ ਹੋਏ ਸੀ ਤੇ ਜਦੋਂ ਪੁੱਛਿਆ ਉਸ ਬੰਦੇ ਤੋਂ, ਉਹ ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ ਵਾਸੀ ਢਾਣੀ ਬਚਨ ਸਿੰਘ ਦਾਖਲੀ ਚੱਕ ਖੀਵਾ ਦਾ ਰਹਿਣ ਵਾਲਾ ਸੀ ਇਹ ਹਿੰਮਤ ਸਿੰਘ। ਤੇ ਇਹ ਕਹਿੰਦਾ ਵੀ ਮੈਂ ਰਾਜਸਥਾਨ ਗਿਆ ਸੀ, ਉੱਥੇ ਮੈਂ ਇਹ ਫਸਲ ਬੀਜੀ ਦੇਖੀ ਅਫੀਮ ਵਾਲੀ, ਤੇ ਜਿਸ ਨੂੰ ਕਾਬੂ ਕੀਤਾ ਗਿਆ। ਉਸ ਤੋਂ ਮਾੜਾ ਮੈਸੇਜ ਆਉਣਾ ਸੀਗਾ ਇਹਨੂੰ ਦੇਖ ਕੇ। ਜੇ ਇਹਨੂੰ ਨਾ ਕਾਬੂ ਕੀਤਾ ਜਾਂਦਾ ਤਾਂ ਹੋਰ ਵੀ ਲੋਕਾਂ ਨੂੰ ਇਹ ਖੁੱਲ੍ਹ ਹੋ ਜਾਣੀ ਸੀ ਇਸ ਦੀ ਫਸਲ ਬੀਜਣ ਦੀ। ਇਸ ਕਰਕੇ ਉਹ 'ਤੇ ਕਾਰਵਾਈ ਕਰਦੇ ਹੋਏ ਉਹਦੀ ਫਸਲ ਵੱਢੀ ਗਈ, ਉਹ ਤੋਂ ਉਹਦਾ ਵੇਟ ਕੀਤਾ ਗਿਆ, ਜਿਹਤੇ ਸਾਨੂੰ 13 ਕਿਲੋ 400 ਗ੍ਰਾਮ ਇਹ ਜਿਹੜੇ ਇਹਦੇ ਬੂਟੇ ਸੀਗੇ, ਪੋਸਤ ਦੇ ਬੂਟੇ ਬਰਾਮਦ ਹੋਏ।
ਤੇ ਸਰ, ਇਹ ਕਿੰਨੇ ਪੌਦੇ ਕਿੰਨੇ ਸੀਗੇ ਗਿਣਤੀ ਦੇ ਵਿੱਚ, ਜੇਕਰ ਗੱਲ ਕੀਤੀ ਜਾਵੇ ਅਫੀਮ ਦੇ ਤਾਂ?
ਨਹੀਂ, ਪੌਦੇ ਨਹੀਂ ਗਿਣੇ ਗਏ, ਉਹ ਅਸੀਂ ਇਹਦਾ ਉਹ ਵਜ਼ਨ ਕੀਤਾ ਗਿਆ, ਵਜ਼ਨ ਕੀਤਾ ਗਿਆ। ASI ਸਾਡੇ ਆਪਣਾ ਗੁਰਨਾਮ ਸਿੰਘ ਹੋਰੀ ਜਿਹੜੇ ਚੌਂਕੀ ਇੰਚਾਰਜ ਨੇ, ਇਹਨਾਂ ਵੱਲੋਂ ਇਹ ਕੇਸ ਰਜਿਸਟਰ ਕੀਤਾ ਗਿਆ, FIR number 18 dated 18/3/24, 15 6185 ਤਹਿਤ ਇਹ ਮੁਕੱਦਮਾ ਦਰਜ ਕਰਕੇ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇੱਕ ਦਿਨ ਦਾ ਰਿਮਾਂਡ ਮਿਲਿਆ ਵੀ ਇਹ ਕੋਈ ਹੋਰ ਸਮਗਲਿੰਗ ਵਗੈਰਾ ਤਾਂ ਨਹੀਂ ਕਰਦਾ, ਕਿਤੇ ਅੰਦਰੋਂ ਖਾਤੇ ਕੁਝ ਕਰਦਾ ਹੋਵੇ, ਕਿਉਂਕਿ ਬਾਰਡਰ ਬੈਲਟ ਹੈ ਇੱਥੇ, ਇਹ ਕੰਮ ਹੁੰਦਾ ਰਹਿੰਦਾ ਹੈ। ਅਸੀਂ ਵੀ ਲਗਾਤਾਰ BSF ਨੂੰ ਨਾਲ ਲੈ ਕੇ ਇਹ ਸਰਚ ਆਪਰੇਸ਼ਨ ਕਰਦੇ ਰਹਿੰਦੇ ਹਾਂ ਤਾਂ ਕਿ ਜਿਹੜੇ ਸਮਗਲਰ ਨੇ ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਸਕਣ।
ਠੀਕ।
ਜੈ ਹਿੰਦ।